ਉਹਦੇ ਤੋਂ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਆ, ਇਲੀਗਲ ਤਰੀਕੇ ਨਾਲ ਸਾਡੇ ਆਉਂਦੇ ਆ। ਇਮੀਡੀਏਟਲੀ ਸਟੈਪ ਚੁੱਕੇ ਇੰਡੀਆ, ਸੌਰੀ, ਕੈਨੇਡਾ ਨੇ। ਬਹੁਤ ਸਾਰੀਆਂ ਉੱਥੇ ਫੋਰਸਸ ਵਧਾਈਆਂ, ਚੌਂਕੀਆਂ ਦੇ ਉੱਤੇ ਕੰਟਰੋਲ ਦਾ ਕੀਤਾ ਇਹਨਾਂ ਨੇ, ਉਹਨਾਂ ਨੂੰ ਯਕੀਨ ਵੀ ਦਵਾਇਆ ਕਿ ਅਸੀਂ ਇਹਨੂੰ ਕੰਟਰੋਲ ਕਰਾਂਗੇ ਸਾਰਾ ਕੁਝ। ਜਿਹੜੇ ਉਹ ਇਲੀਗਲ ਇਮੀਗ੍ਰੈਂਟਸ ਦੀ ਗੱਲ ਕਹਿ ਰਹੇ ਆ ਕਿ ਮੈਕਸੀਕੋ ਤੇ ਕੈਨੇਡਾ ਤੋਂ ਸਾਨੂੰ ਤੰਗੀ ਹੋ ਰਹੀ ਆ, ਉਹਦੇ ਲਈ ਇਹਨਾਂ ਨੇ ਇੱਕਦਮ ਸਟੈਪ ਚੁੱਕ ਲਏ।
ਹਾਂ, ਕਿ ਜਿਹੜਾ ਨਵਾਂ ਜੇ ਕੋਈ ਆਊਗਾ ਬਾਹਰਲਾ ਬੰਦਾ, ਉਹ ਚਿਹਰਾ ਭਾਵੇਂ ਲੋਕਾਂ ਨੂੰ ਇਸ ਵਕਤ ਭਾਵੇਂ ਉਹਦਾ ਨਾਂ ਵੀ ਪਤਾ ਹੋਵੇ, ਪਰ ਜਦੋਂ ਉਹਦਾ ਨਾਂ ਲੈਂਦੇ ਤਾਂ ਲੋਕਾਂ ਨੂੰ ਪਤਾ ਉਹ ਯਾ ਵੀ ਆਹ ਬੰਦਾ ਵੀ ਹੈਗਾ, ਹਨਾ, ਪਰ ਉਹਨਾਂ ਦੇ ਨਾਲ ਨਾ ਹੋਵੇ। ਉਹ ਪਹਿਲਾਂ ਪਾਰਟੀ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਤੇ ਵੀ ਇਹ ਜਦੋਂ ਵੀ ਸੈਸ਼ਨ ਆਇਆ ਤਾਂ ਨੋ ਕੌਨਫੀਡੈਂਸ ਦਾ ਜਿਹੜਾ ਮੋਸ਼ਨ ਆ ਕੇ ਤੇ ਸਾਡੀ ਗਵਰਨਮੈਂਟ ਡਿੱਗੂਗੀ। ਫਿਰ ਜਿਹੜਾ ਉਹ ਲੀਡਰ ਹੈ, ਕਿਉਂ ਨਾ ਉਹ ਆਪਣੇ ਹੱਥ ਵਾਲੀ ਜਿਹੜੀ ਚੀਜ਼ ਰੱਖੇ ਵੀ ਮੈਂ ਉਦੋਂ ਡਿੱਗਣੀ ਹੈ ਗਵਰਨਮੈਂਟ, ਉਦੋਂ ਇਲੈਕਸ਼ਨ ਕਾਲ ਕਰਨੀ ਜਦੋਂ ਮੈਂ ਚਾਹੂੰਗਾ, ਨਾ ਕਿ ਜਦੋਂ ਆਪੋਜੀਸ਼ਨ ਵਾਲੇ ਚਾਹੁੰਦੇ ਹੋਣ।
ਚਲੋ ਇਹ ਤੇ ਇੱਕ ਸਿਆਸੀ ਗੇਮ ਹੋ ਗਈ ਨਾ। ਜੇ ਹੁਣ ਕੰਜ਼ਰਵੇਟਿਵ ਪਾਰਟੀ ਵਾਲੇ ਲੋਕ ਅੱਗੇ ਆਉਂਦੇ ਆ, ਹਾਲਾਂ ਮੈਨੂੰ ਨਹੀਂ ਲੱਗਦਾ ਕਿ ਪੀਅਰ ਪੋਲੀਵਰ ਵੀ ਕੋਈ ਇੰਨਾ ਵਧੀਆ ਇੰਪੈਕਟ ਆਪਣਾ ਪਾ ਚੁੱਕਾ।
ਹਾਂਜੀ।
ਉਹਨਾਂ ਨੇ ਕਈ ਲੀਡਰ ਬਦਲ ਕੇ ਵੇਖ ਲਏ ਆ, ਪਰ ਹੁਣ ਵਾਲੀ ਜਿਹੜੀ ਲੀਡਰਸ਼ਿਪ ਆ ਉਹਦੇ ਅਸਾਰ ਥੋੜ੍ਹੇ ਜਿਹੇ ਬਣਦੇ ਨਜ਼ਰ ਆਉਂਦੇ, ਕਿਉਂਕਿ ਲੋਕ ਇਹਨਾਂ ਨੂੰ ਲਗਭਗ ਨਕਾਰ ਚੁੱਕੇ ਜਾਂ ਜਿਵੇਂ ਤੁਸੀਂ ਕਹੇ ਉਕਤਾ ਚੁੱਕੇ ਲੰਬੇ ਸਮੇਂ ਤੋਂ ਇਹਨਾਂ ਦੀਆਂ ਪਾਲਿਸੀ ਤੋਂ। ਅੱਛਾ ਧਾਰੀਵਾਲ ਸਾਹਿਬ, ਜਿੱਥੋਂ ਤੱਕ ਦਬਾਅ ਦਾ ਸੰਬੰਧ ਹੈ, ਮੈਨੂੰ ਲੱਗਦਾ ਦਬਾਅ ਹੇਠ ਤੇ ਕੈਨੇਡਾ ਆ ਗਿਆ। ਪਹਿਲਾਂ ਉਹਨਾਂ ਨੇ ਆਉਂਦਿਆਂ ਸਾਰ ਹੀ ਇਹ ਕਿਹਾ ਸੀ ਕਿ ਤੁਹਾਡਾ ਜਿਹੜਾ ਬਾਰਡਰ ਆ ਉਹਦੇ ਤੋਂ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਆ, ਇਲੀਗਲ ਤਰੀਕੇ ਨਾਲ ਸਾਡੇ ਆਉਂਦੇ ਆ। ਇਮੀਡੀਏਟਲੀ ਸਟੈਪ ਚੁੱਕੇ ਇੰਡੀਆ, ਸੌਰੀ, ਕੈਨੇਡਾ ਨੇ। ਬਹੁਤ ਸਾਰੀਆਂ ਉੱਥੇ ਫੋਰਸਸ ਵਧਾਈਆਂ, ਚੌਂਕੀਆਂ ਦੇ ਉੱਤੇ ਕੰਟਰੋਲ ਦਾ ਕੀਤਾ ਇਹਨਾਂ ਨੇ, ਉਹਨਾਂ ਨੂੰ ਯਕੀਨ ਵੀ ਦਵਾਇਆ ਕਿ ਅਸੀਂ ਇਹਨੂੰ ਕੰਟਰੋਲ ਕਰਾਂਗੇ ਸਾਰਾ ਕੁਝ। ਜਿਹੜੇ ਉਹ ਇਲੀਗਲ ਇਮੀਗ੍ਰੈਂਟਸ ਦੀ ਗੱਲ ਕਹਿ ਰਹੇ ਆ ਕਿ ਮੈਕਸੀਕੋ ਤੇ ਕੈਨੇਡਾ ਤੋਂ ਸਾਨੂੰ ਤੰਗੀ ਹੋ ਰਹੀ ਆ, ਉਹਦੇ ਲਈ ਇਹਨਾਂ ਨੇ ਇੱਕਦਮ ਸਟੈਪ ਚੁੱਕ ਲਏ। ਹੁਣ ਅਗਲੇ ਪਾਸੇ ਮੇਰੇ ਖਿਆਲ ਨੈਕਸਟ ਈਅਰ ਜਿਹੜਾ ਜਿਸ ਤਰ੍ਹਾਂ ਇਹਨਾਂ ਦੀ ਫ੍ਰੀ ਟ੍ਰੇਡ ਸੰਧੀ ਆ, ਉਹ ਦੁਬਾਰਾ ਫੇਰ ਰੀਨਿਊ ਹੋਣੀ ਆ, ਰਿਵਿਊ ਹੋਣਾ ਉਹਨੂੰ। ਪਿਛਲੀ ਵਾਰ ਆਪਾਂ ਜਾਣਦੇ ਆ ਜਦੋਂ ਨਾਫਟਾ ਤੋੜ ਕੇ ਇਹਨਾਂ ਦੁਬਾਰਾ ਬਣਾਈ ਸੀ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਸਖਤ ਮਿਹਨਤ ਕਰਨੀ ਪਈ ਸੀ, ਜਿਹਦੇ ਵਿੱਚ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਸੀ ਉਹਨਾਂ ਦੇ ਫਰੀਲੈਂਡ ਹੀ ਨਹੀਂ, ਕ੍ਰਿਸਟੀਆ ਫਰੀਲੈਂਡ, ਉਹਨਾਂ ਦੀ ਕਾਫੀ ਗੇੜੀਆਂ ਲੱਗੀਆਂ ਸੀ ਔਰ ਲੋਕੀ ਕਹਿੰਦੇ ਸੀ ਕਿ ਨੈਗੋਸ਼ੀਏਸ਼ਨ ਜਿਹੜੀ ਆ ਬਹੁਤੀ ਇਹ ਤਗੜੇ ਤਰੀਕੇ ਨਾਲ ਨਹੀਂ ਕਰ ਸਕੀ। ਕਈ ਲੋਕ ਇਹ ਵੀ ਕਹਿੰਦੇ ਸੀਗੇ ਜਿਹੜੇ ਕੰਜ਼ਰਵੇਟਿਵ ਸੋਚ ਦੇ ਲੋਕ ਆ ਕਿ ਜਿਹਦੀ ਥਾਂ ਜੇ ਦੂਜੇ ਪਾਰਟੀ ਵਾਲੇ ਹੁੰਦੇ ਤੇ ਅਸੀਂ ਬੈਟਰ ਤਰੀਕੇ ਨਾਲ ਕਰ ਲੈਣੀ ਸੀਗੀ। ਤੇ ਹੁਣ ਫਰੀਲੈਂਡ ਹੀ ਇਸ ਗੱਲ ਦੇ ਉੱਤੇ ਪਹਿਲਾਂ ਨਾਰਾਜ਼ ਹੋਏ ਆ ਕਿ ਅਮਰੀਕਾ ਪ੍ਰਤੀ ਰੁਖ ਤੁਹਾਡਾ ਜਿਹੜਾ ਵਾ, ਜਿਸ ਤਰ੍ਹਾਂ ਦਾ ਰੁਖ ਟਰੂਡੋ ਨੇ ਅਪਣਾਇਆ ਇਹ ਬੜਾ ਕਮਜ਼ੋਰ ਆ, ਤੇ ਉਹ ਅਲੱਗ ਹੋ ਗਏ ਉਸ ਤੋਂ। ਉਸ ਤੋਂ ਬਾਅਦ ਹੀ ਸਾਡੀ ਇੱਥੋਂ ਦੀ ਸਿਆਸਤ ਵਿੱਚ ਵੀ ਵੱਡਾ ਇੱਕ ਗੜਬੜ ਸ਼ੁਰੂ ਹੋਈ ਆ ਤੇ ਜਿਹਦਾ ਕਰਕੇ ਅਸਤੀਫਾ ਦੇਣਾ ਪਿਆ ਟਰੂਡੋ ਸਾਹਿਬ ਨੂੰ। ਜਿਹੜਾ ਟਰੂਡੋ ਸਾਹਿਬ ਦਾ ਅਸਤੀਫਾ ਆ, ਕਿ ਇਹ ਨਿਰੋਲ ਇੰਟਰਨਲ ਪੋਲਿਟਿਕਸ ਦਾ ਦਬਾਅ ਆ ਜਾਂ ਇਹਦੇ ਵਿੱਚ ਟਰੰਪ ਦੀ ਆਮਦ ਦਾ ਵੀ ਕੁਝ ਜਿਹੜਾ ਹੈਗਾ ਉਹ ਹਿੱਸਾ ਹੈ ਹੋ ਸਕਦਾ?
ਨਹੀਂ, ਉਹ ਤਾਂ ਇੰਟਰਨਲ ਜਿਹੜੀ ਪੋਲਿਟਿਕਸ ਹੈ। ਕੋਈ ਵੀ ਜਿਹੜਾ ਪੀਐਮ ਹੈ, ਉਹ ਤਕਰੀਬਨ ਜਦੋਂ 9 ਸਾਲ ਪੀਐਮ ਰਹਿ ਜਾਂਦਾ, ਉਹ ਜਿਹੜੀ ਹੈ ਪਾਰਟੀ ਦੀ ਇੰਟਰਨਲ ਜਿਹੜੀ ਹੈ ਫਟੀਗ ਵੀ ਮਤਲਬ ਹੋ ਜਾਂਦੀ ਹੈ। ਬਾਕੀ ਫਿਰ ਦੇਖੋ, ਭਾਵੇਂ ਇੰਨੀ ਦੇਰ ਤਿੰਨ ਚਾਰ ਇਲੈਕਸ਼ਨਾਂ ਜਿੱਤਣੀਆਂ ਵੀ, ਇਹ ਵੀ ਕੋਈ ਮਤਲਬ ਮਾੜੀ ਮੋਟੀ ਗੱਲ ਨਹੀਂ ਹੈ। So he is been as a leader of the Liberal Party, he is been a very good leader. ਪਰ ਇਹ ਵੀ ਜਦੋਂ ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚ ਹੁੰਦੇ ਆ, ਤੁਸੀਂ ਕੰਪਰੋਮਾਈਜ਼ ਕਰਦੇ ਹੋ, ਜਾਂ ਆਪਣੇ ਕੋਵਿਡ ਵੀ ਆ ਗਿਆ ਔਰ economy is not doing well, ਤੇ ਉਹ ਸਾਰੀ ਚੀਜ਼ਾਂ ਫਿਰ ਉਹ ਤੁਹਾਨੂੰ ਜਦੋਂ ਚੰਗਾ ਹੁੰਦਾ ਸਭ ਕੁਝ ਤਾਂ ਤੁਹਾਨੂੰ ਕ੍ਰੈਡਿਟ ਵੀ ਮਿਲਦਾ, ਤੇ ਜਦੋਂ ਫਿਰ ਮਾੜਾ ਹੋਣ ਲੱਗ ਜਾਂਦਾ ਤੇ ਉਹਦੇ ਨਾਲ ਤੁਹਾਨੂੰ ਬਲੇਮ ਵੀ ਮਿਲਦਾ। ਤੇ ਉਹ ਪਾਰਟੀ ਦੇ ਵਿੱਚ ਜਿਹੜੀ ਆਪਣੀ ਇੰਟਰਨਲ ਉਹਨਾਂ ਦਾ ਜਿਹੜਾ ਸੀਗਾ ਪ੍ਰਭਾਵ ਅੱਗੇ ਨਾਲੋਂ ਘਟਦਾ ਗਿਆ, ਘਟਦਾ ਗਿਆ, ਤੇ ਉਹਦੇ ਨਾਲ ਫਿਰ ਉਹ ਪਾਰਟੀ ਨੇ ਜਿਹੜੇ ਗਲਤ ਵੀ ਬਹੁਤ ਫੈਸਲੇ ਕੀਤੇ ਉਹਨਾਂ ਨੇ। ਹੁਣ ਦੇਖੋ, ਪਹਿਲੀ ਗੱਲ ਹੈ ਵੀ 1 ਲੱਖ, ਮੈਂ ਦੇਖਦਾ ਸੀਗਾ 2015 ਵਿੱਚ ਫੈਡਰਲ EMPLOYE ਦਾ ਜਿਹੜਾ ਨੰਬਰ ਸੀਗਾ 1,95,000 ਸੀਗਾ
ਹੂੰ
ਤੇ ਹੁਣ 4,39,000 ਹੈ। ਮੈਨੂੰ ਦੱਸੋ ਵੀ ਕੀ ਲੋੜ ਸੀ ਤੁਸੀਂ ਇੰਨੇ ਬੰਦੇ? ਮੈਨੂੰ ਲੱਗਦਾ ਵੀ ਆ ਜਿੰਨੇ ਵੀ ਆ ਮਾੜੇ ਮੋਟੇ ਪੋਲੀਟੀਸ਼ੀਅਨ ਹੋਣਗੇ, ਸਾਰਿਆਂ ਦੇ ਬੱਚੇ, ਕਿਸੇ ਦਾ ਸੀਆਰਏ 'ਚ ਕੰਮ ਕਰਦਾ ਹੋਊਗਾ, ਕਿਸੇ ਦਾ ਕਿਸੇ 'ਚ ਕਰਦਾ ਹੋਊਗਾ, ਸਾਰੇ ਉਹਨਾਂ ਦੇ ਲਵਾਤੇ ਹੋਣਗੇ ਉੱਥੇ ਰਿਸ਼ਤੇਦਾਰ ਸਾਰੇ। ਇੰਨੀ ਇੰਨੀ ਜਿਹੜੀ ਫੈਡਰਲ EMPLOYMENT ਜਿਹੜੀ ਆ, ਇੰਨਾ ਨੰਬਰ ਵਧਾ ਦੇਣਾ ਤੇ ਔਨ the other hand ਲੋਕਾਂ ਨੂੰ ਇਹ ਮਹਿਸੂਸ ਨਾ ਹੋਣਾ, ਫਿਰ ਵੀ ਲਾਈਨਾਂ ਪਾਸਪੋਰਟ ਆਫਿਸ ਦੇ ਲੋਕਾਂ ਦੇ ਬਾਹਰ ਲੱਗੀਆਂ ਪਈਆਂ ਹੈ ਨਾ, ਹੋਰ ਜਿਹੜੀਆਂ ਹੈਗੀਆਂ ਸੀਆਰਏ ਦੇ ਆਫਿਸਸ ਨੇ, ਲੋਕਾਂ ਨੂੰ ਅੱਧਾ ਅੱਧਾ ਘੰਟਾ ਫੋਨਾਂ ਉੱਤੇ ਵੇਟ ਕਰਨਾ ਪੈਂਦਾ, ਤੇ ਕੋਈ ਸਰਵਿਸ ਦੇ ਵਿੱਚ ਕੋਈ ਹੈ ਨਹੀਂ, ਇੰਪਰੂਵਮੈਂਟ ਨਹੀਂ ਹੈ। ਤੇ ਉਹ 1,95,000 ਤੋਂ ਤੁਸੀਂ 4,39,000 ਬੰਦਾ ਉੱਤੇ ਕਰਤਾ, ਤੇ ਉਸ ਕੰਟਰੀ ਉੱਤੇ ਕਿੰਨਾ ਉਹਦਾ ਬੋਝ ਹੋਊਗਾ। ਇੱਕ ਜਦੋਂ ਤੁਸੀਂ ਵੀ ਜੇ ਤੁਹਾਡਾ ਕੋਈ ਪ੍ਰਾਈਵੇਟ ਬਿਜ਼ਨਸ ਹੋਵੇ, ਇੱਕ ਬੰਦਾ ਤੁਸੀਂ ਹਾਇਰ ਕਰਦੇ ਹੋ, ਭਾਵੇਂ ਉਹ ਮਿਨੀਮਮ ਵੇਜਸ ਦੀ ਕਰਦੇ ਆ, ਤਾਂ ਉਹ ਤੁਹਾਨੂੰ 36 36,000, 40,000 ਚ ਪੈਂਦਾ ਘੱਟੋ ਘੱਟ, ਜੇ ਤੁਸੀਂ ਜਿਹੜਾ ਸਾਰੀ ਚੀਜ਼ਾਂ ਨੂੰ ਲਾਓ ਤਾਂ, ਹਨਾ।
ਹੂੰ
ਇਹ ਜਿਹੜੀਆਂ ਫੈਡਰਲ ਗਵਰਨਮੈਂਟ ਦੀਆਂ ਜੌਬਸ ਨੇ, ਉਹ ਮੋਸਟਲੀ ਮੇਰਾ ਖਿਆਲ ਹੈ ਵੀ ਐਵਰੇਜ 60, 70, 80 ਹਜ਼ਾਰ ਤੋਂ ਘੱਟ ਤਾਂ ਕੋਈ ਹੈ ਨਹੀਂ ਗੀਆਂ। ਤੇ ਉਹ ਲਾ ਲਾ ਵੀ ਉਹ ਜੇ ਉਹ 100, ਫਿਰ ਉਹਨਾਂ ਦੀ ਪੈਨਸ਼ਨ ਦਾ ਜਿਹੜਾ ਬੈਨੀਫਿਟ, ਲਟਰ ਪਟਰ, ਉਹ ਸਾਰਾ ਜਿਹੜਾ ਖਰਚਾ ਹੈਗਾ, ਜਿਹੜਾ ਇਹ 62 ਬਿਲੀਅਨ ਡਾਲਰ ਦਾ ਜਿਹੜਾ ਡੈਫਿਸਿਟ ਹੈ, ਇਹ ਚੀਜ਼ਾਂ ਹੈਗੀਆਂ। ਫਿਰ ਉਹ ਜਿਹੜੇ ਮਾੜੇ ਡਿਸੀਜਨ ਫਾਈਨੈਂਸ਼ੀਅਲੀ ਲੈਣ ਕਰਕੇ ਜਿਹੜਾ ਕੰਟਰੀ ਇਸ ਸਿਚੁਏਸ਼ਨ 'ਚ ਆਇਆ, ਤੇ ਉਹ ਪਾਰਟੀ ਨੂੰ ਐ ਲੱਗਿਆ ਵੀ ਜੇ ਅਸੀਂ ਇਸੇ ਬੰਦੇ ਨੂੰ ਮੂਹਰੇ ਰੱਖ ਕੇ ਇਲੈਕਸ਼ਨ ਲੜੀ ਤਾਂ ਜਿਹੜੇ ਉਹ ਐਗਜ਼ਿਸਟਿੰਗ ਜਿਹੜੇ ਬੰਦੇ ਬੈਠੇ ਨੇ ਵੀ ਅਸੀਂ ਹਾਰ ਜਾਵਾਂਗੇ, ਤੇ ਤਾਂ ਕਿ ਕੋਈ ਨਵਾਂ, ਇਹ ਵੀ ਹੁਣ ਵੀ ਮੈਂ ਵੀ ਇਹ ਮਹਿਸੂਸ ਕਰਦਾ ਵੀ ਜੇ ਨਵਾਂ ਬੰਦਾ ਕੋਈ ਬਾਹਰੋਂ ਆਊਗਾ, ਜਿਹੜਾ ਕਿ ਇਸ ਵਕਤ ਐਂ ਲੱਗੇ ਵੀ ਪਾਰਟੀ ਦੇ ਨਾਲ ਨਹੀਂ ਜੁੜਿਆ ਹੋਇਆ, ਈਵਨ ਕਾਰਨੀ ਵੀ ਹੈਗਾ ਕਿ he is been advising and all the stuff, ਉਹ ਵੀ ਆਪਣੇ ਹੱਥ ਨਹੀਂ ਧੋ ਸਕਦਾ ਵੀ ਮੇਰੇ ਇਹ 'ਚ ਕੋਈ ਫਾਲਟ ਨਹੀਂ ਹੈ।
ਹੂੰ
ਸੋ ਇਸ ਕਰਕੇ ਜੇ ਕੋਈ ਬਿਲਕੁਲ ਟੋਟਲੀ ਕਿਸੇ ਸੂਬੇ ਦਾ ਪ੍ਰੀਮੀਅਰ ਜਾਂ ਇਹੋ ਜਿਹਾ ਉਹ ਬੰਦਾ ਆਵੇ, ਤੇ ਜਿਹੜਾ ਇੱਕ ਵੀ ਹਾਂ ਵੀ ਠੀਕ ਹੈ ਵੀ let us change, ਤਾਂ ਕਿ ਉਹ ਬਹਾਨਾ ਇਹ ਹੋਵੇ ਵੀ ਹਾਂ ਵੀ ਮੈਂ ਦੂਜੇ ਨਾਲੋਂ ਵੱਖਰਾ ਹੈਗਾ ਤੇ ਮੈਂ ਉਹਦਾ ਪਾਰਟ ਐਂਡ ਪਾਰਸਲ ਹੈ ਨਹੀਂ ਸੀਗਾ, ਹਨਾ।
ਮਤਲਬ ਉਸ ਟੀਮ ਚੋਂ ਬੰਦਾ ਨਾ ਆਵੇ, ਤੁਹਾਨੂੰ ਲੱਗਦਾ ਕਿ ਬਿਲਕੁਲ ਨਵਾਂ ਚਿਹਰਾ ਹੋਣਾ ਚਾਹੀਦਾ?
ਹਾਂ, ਕਿ ਜਿਹੜਾ ਨਵਾਂ ਜੇ ਕੋਈ ਆਊਗਾ ਬਾਹਰਲਾ ਬੰਦਾ, ਉਹ ਚਿਹਰਾ ਭਾਵੇਂ ਲੋਕਾਂ ਨੂੰ ਇਸ ਵਕਤ ਭਾਵੇਂ ਉਹਦਾ ਨਾਂ ਵੀ ਪਤਾ ਹੋਵੇ, ਪਰ ਜਦੋਂ ਉਹਦਾ ਨਾਂ ਲੈਂਦੇ ਤਾਂ ਲੋਕਾਂ ਨੂੰ ਪਤਾ ਉਹ ਯਾ ਹਾਂ ਵੀ ਆਹ ਬੰਦਾ ਵੀ ਹੈਗਾ, ਹਨਾ। ਪਰ ਉਹਨਾਂ ਦੇ ਨਾਲ ਨਾ ਹੋਵੇ ਉਹ ਪਹਿਲਾਂ। ਉਹ ਬੰਦਾ ਜੇ ਆਉਂਦਾ ਤਾਂ ਫਿਰ ਪਾਰਟੀ ਦੇ ਹੱਕ ਦੇ ਵਿੱਚ ਹੋਊਗਾ। ਪਰ ਇਹ ਆ ਵੀ ਜਿਹੜੀ ਇਹ ਲੋਕਾਂ ਨੂੰ ਐਂ ਲੱਗਦਾ ਵੀ ਉਹਨਾਂ ਨੂੰ have to ਛੱਡਣਾ ਪੈ ਗਿਆ, ਮਾੜੀ ਗੱਲ ਹੋ ਗਈ ਹੈ। ਇਹ this is very shrewd move. Parliament ਨੂੰ ਪ੍ਰੋਬ ਕਰਨਾ ਇਹ ਕੋਈ ਪਹਿਲੀ ਵਾਰੀ ਨਹੀਂ ਹੋਈ। ਸਟੀਵਨ ਹਾਰਪਰ ਨੇ ਵੀ ਦੋ ਵਾਰੀ ਕੀਤੀ ਸੀ। ਜਦੋਂ ਪਾਰਟੀ ਇਹੋ ਜਿਹੀ ਸਿਚੁਏਸ਼ਨ 'ਚ ਹੁੰਦੀ ਹੈ ਤੇ ਵੀ ਇਹ ਜਦੋਂ ਵੀ ਸੈਸ਼ਨ ਆਇਆ ਤਾਂ ਨੋ ਕੌਨਫੀਡੈਂਸ ਦਾ ਜਿਹੜਾ ਮੋਸ਼ਨ ਆ ਕੇ ਤੇ ਸਾਡੀ ਗਵਰਨਮੈਂਟ ਡਿੱਗੂਗੀ, ਫਿਰ ਜਿਹੜਾ ਉਹ ਲੀਡਰ ਹੈ ਕਿਉਂ ਨਾ ਉਹ ਆਪਣੇ ਹੱਥ ਵਾਲੀ ਜਿਹੜੀ ਚੀਜ਼ ਰੱਖੇ ਵੀ ਮੈਂ ਉਦੋਂ ਡਿੱਗਣੀ ਹੈ ਗਵਰਨਮੈਂਟ, ਉਦੋਂ ਇਲੈਕਸ਼ਨ ਕਾਲ ਕਰਨੀ ਜਦੋਂ ਮੈਂ ਚਾਹੂੰਗਾ, ਨਾ ਕਿ ਜਦੋਂ ਆਪੋਜੀਸ਼ਨ ਵਾਲੇ ਚਾਹੁੰਦੇ ਹੋਣ।
ਚਲੋ ਇਹ ਤੇ ਇੱਕ ਸਿਆਸੀ ਗੇਮ ਹੋ ਗਈ ਨਾ ਸਰ, ਸਿਆਸੀ ਗੇਮ ਤੇ ਚਲੋ ਪਾਰਟੀਆਂ ਕਰਦੀਆਂ ਨੇ, ਪਰ ਜਿਹੜੀ ਤੁਸੀਂ ਆਹ ਗੱਲ ਕਰੀ ਆ, ਇਹ ਆਮ ਸਾਨੂੰ ਲੋਕਾਂ ਨੂੰ ਨਹੀਂ ਪਤਾ ਹੈਗੀ ਕਿ ਇਸ ਲੈਵਲ ਦੀ ਇੱਕ ਕਿਸਮ ਦੀ ਕਰਪਸ਼ਨ ਹੀ ਕਹੀ ਜਾਊਗੀ ਜੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਪੋਲੀਟੀਕਲ ਲੀਡਰ ਨੇ ਛੋਟੇ-ਮੋਟੇ, ਉਹਨਾਂ ਦੇ ਬੱਚੇ ਵੀ ਚੰਗੀਆਂ ਪੋਸਟਾਂ ਤੇ ਗਏ। ਇਹਦਾ ਮਤਲਬ ਇਹ ਹੋਇਆ ਕਿ ਟੈਲੈਂਟ ਨੂੰ ਪਿੱਛੇ ਛੱਡ ਕੇ ਜਿਹੜੀ ਫੇਅਰ ਚੋਣ ਹੈ ਉਹ ਨਹੀਂ ਹੁੰਦੀ ਤੇ ਲੋਕਾਂ ਨੂੰ ਫਾਇਦੇ ਪਹੁੰਚਾਏ ਜਾਂਦੇ ਆ, ਤੇ ਫਿਰ ਇੰਡੀਆ ਵਰਗੀ ਕਰਪਸ਼ਨ ਹੋ ਗਈ ਇਸ ਕਿਸਮ ਦੀ ਸਿੱਧੀ।
ਹੋਣਗੇ ਪੱਕਾ। ਦੇਖੋ, ਜਿਹੜੀ ਕਰਪਸ਼ਨ ਮੈਂ ਦੱਸਿਆ ਨਾ, ਜਿਹੜਾ ਇਹ ਜਦੋਂ ਇੰਡੀਆ ਦੇ ਤਰੀਕੇ ਦੇ ਨਾਲ ਅਸੀਂ ਨੋਮੀਨੇਸ਼ਨ ਜਿਤਾਵਾਂਗੇ ਲੋਕਾਂ ਨੂੰ, ਇੰਡੀਆ ਦੇ ਮਾਈਂਡ ਸੈਟ ਦੇ ਨਾਲ ਵੀ ਇਹਦੇ ਪੱਗ ਬੰਨੀ ਆਪਾਂ, ਇਹ ਆਪਣਾ ਬੰਦਾ, ਇਹ ਬੰਦਾ ਮੇਰਾ ਸਾਡੇ ਇਲਾਕੇ ਦਾ, ਕਿਵੇਂ ਉਹਨਾਂ ਵੋਟਾਂ ਪਾਵਾਂਗੇ, ਤਾਂ ਉਹ ਫਿਰ ਜਿਹੜੇ ਬੰਦੇ ਜਿਹੜੇ ਚੁਣੇ ਜਾਣਗੇ ਉਹਨਾਂ ਦੇ ਸਕਿੱਲ ਸੈੱਟ ਤੁਸੀਂ ਆਪਣੇ ਆਸੇ-ਪਾਸੇ ਹੀ ਮਾਰ ਲਓ ਜੇ ਨਿਗਾਹ ਵੀ ਜਿਹੜੇ ਕਿਹੋ ਜਿਹੇ ਬੰਦੇ ਆਪਾਂ ਚੁਣਦੇ ਹਾਂ, ਕੋਈ ਜਿਹੜੇ MP ਸਾਡੇ ਹੈਗੇ ਨੇ ਜਾਂ ਹੋਣ ਵਾਲੇ ਨੇ ਕਿਵੇਂ ਆ, ਇਹ ਕਿਤੇ ਇਹ ਤਾਂ ਨਹੀਂ ਵੀ ਇਹੀ ਬੰਦੇ ਦੁਨੀਆ ਆਪਣੇ ਕੈਨੇਡਾ ਵਿੱਚ ਸਕਸੈਸਫੁਲ ਲੋਕ ਨੇ ਤੇ ਕਾਮਯਾਬ ਲੋਕ ਨੇ ਤੇ ਇਹ ਹੁਣ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆ। ਇਹ ਤੋਂ ਬਹੁਤ ਬਹੁਤ ਕਾਮਯਾਬ ਬੰਦੇ ਬੈਠੇ ਨੇ ਜਿਹੜੇ ਕਿ ਉਹ ਆ ਕੇ ਇਹ ਜਿਹੜੀ ਗੇਮ ਹੈ, ਜਿਹੜੀ ਤੁਸੀਂ ਕਹਿੰਦੇ ਵੀ ਇੰਡੀਆ ਵਰਗੀ ਆ, ਉਹ ਗੇਮ ਖੇਲਣ ਨਹੀਂ ਚਾਹੁੰਦੇ, ਤਾਂ ਕਰਕੇ ਉਹ ਆਪਣੇ ਆਪ ਨੂੰ ਜਿਹੜੇ ਉਹ ਆਪਣੀਆਂ ਕਦਰਾਂ ਕੀਮਤਾਂ ਇੰਨੀਆਂ ਡਾਊਨ ਕਰਕੇ ਆ ਕੇ ਉਹ ਝੂਠੇ ਫਾਰਮ ਸਾਈਨ ਕਰਕੇ, ਲੈਟਰ ਝੂਠ ਦਵਾਉਣ ਵਾਲ ਕੇ, ਐਵੇਂ ਤੜੀਆਂ ਚੱਟ ਕੇ ਉਹ ਇਹੋ ਜਿਹਾ ਨਹੀਂ ਕੰਮ ਕਰਨਾ ਚਾਹੁੰਦੇ, ਤਾਂ ਹੀ ਉਹ ਬੰਦੇ ਆਉਂਦੇ ਨਹੀਂ। ਫਿਰ ਆਪਣਾ ਜਿਹੜਾ ਪੂਲ ਹੈ ਉਹ ਜਿਹੜਾ ਡਿਪਲੀਟ ਹੋ ਜਾਂਦਾ, ਉਹਨਾਂ ਦੀਆਂ ਸਕਿੱਲਸ ਨਹੀਂ ਹੈ। ਹੁਣ ਤੁਸੀਂ ਲਾ ਲਓ ਹਿਸਾਬ ਵੀ ਜਿਹੜੇ ਆਪਣੇ ਬੰਦੇ ਇਸ ਵਕਤ ਵੀ ਜਿਹੜੇ ਆਸੇ-ਪਾਸੇ ਫਿਰਦੇ ਨੇ, ਇਹਨਾਂ ਨੇ ਜਾ ਕੇ ਕੀ ਐਲਨ ਮਸਕ ਦੇ ਨਾਲ ਜਾਂ ਕਿਤੇ ਬੰਦਾ ਮੂਹਰੇ ਬੈਠਾ ਹੋਵੇ ਕੀ ਉਹਦੇ ਨਾਲ ਨੈਗੋਸ਼ੀਏਟ ਕਰਨਗੇ, ਜੇ ਕੋਈ ਉਹਨਾਂ ਦਾ ਕੋਈ ਡੈਲੀਗੇਸ਼ਨ ਵੀ ਕਿਤੇ ਜਾਂਦਾ, ਹਨਾ। ਤੇ ਇਸ ਕਰਕੇ
ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਸਾਡੇ ਕੋਲ ਉਸ ਤਰ੍ਹਾਂ ਦਾ ਸਟਾਫ ਨਹੀਂ ਹੈ, ਉਹਦੇ ਇੰਟੈਲੀਜੈਂਸੀ ਲੈਵਲ ਨਹੀਂ ਹੈ। ਮੈਂ ਤੁਹਾਡੀ ਗੱਲ ਪਹਿਲੇ
ਸਾਡੇ ਕੋਲ ਲੋਕ ਹੈਗੇ ਨੇ, ਪਰ ਉਹ ਨਹੀਂ ਆਉਂਦੇ। ਉਹ ਇਹੋ ਜਿਹੀ ਡਰਟੀ ਗੇਮ ਖੇਡਣਗੇ ਨਹੀਂ।
ਇਹ ਤਾਂ ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ, ਪਰ ਦੂਜੇ ਪਾਸੇ ਹੁਣ ਭਵਿੱਖ ਕੀ ਆ ਕੈਨੇਡਾ ਦਾ? ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਲੋਕਾਂ ਦਾ ਮਾਈਂਡ ਸੈਟ ਇਸ ਵੇਲੇ ਚੇਂਜ ਹੋਇਆ, ਲਿਬਰਲ ਤੋਂ ਲੰਬੇ ਸਮੇਂ ਤੋਂ ਲੋਕੀ ਉਕਤਾਏ ਹੋਏ ਆ, ਜੇ ਹੁਣ ਕੰਜ਼ਰਵੇਟਿਵ ਪਾਰਟੀ ਵਾਲੇ ਲੋਕ ਅੱਗੇ ਆਉਂਦੇ ਆ, ਹਾਲਾਂ ਮੈਨੂੰ ਨਹੀਂ ਲੱਗਦਾ ਕਿ ਪੀਅਰ ਪੋਲੀਵਰ ਵੀ ਕੋਈ ਇੰਨਾ ਵਧੀਆ ਇੰਪੈਕਟ ਆਪਣਾ ਪਾ ਚੁੱਕਾ।
ਹਾਂਜੀ,
ਉਹਨਾਂ ਨੇ ਕਈ ਲੀਡਰ ਬਦਲ ਕੇ ਵੇਖ ਲਏ ਆ, ਪਰ ਹੁਣ ਵਾਲੀ ਜਿਹੜੀ ਲੀਡਰਸ਼ਿਪ ਆ ਉਹਦੇ ਅਸਾਰ ਥੋੜ੍ਹੇ ਜਿਹੇ ਬਣਦੇ ਨਜ਼ਰ ਆਉਂਦੇ, ਕਿਉਂਕਿ ਲੋਕ ਇਹਨਾਂ ਨੂੰ ਲਗਭਗ ਨਕਾਰ ਚੁੱਕੇ ਜਾਂ ਜਿਵੇਂ ਤੁਸੀਂ ਕਹੇ ਉਕਤਾ ਚੁੱਕੇ ਲੰਬੇ ਸਮੇਂ ਤੋਂ ਇਹਨਾਂ ਦੀਆਂ ਪਾਲਿਸੀਜ਼ ਤੋਂ। ਤੇ ਜੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਦੂਜੀ ਪਾਰਟੀ, ਇਹਨਾਂ ਦੀ ਆਪੋਜੀਸ਼ਨ ਪਾਰਟੀ ਆ, ਉਹਨਾਂ ਕੋਲ ਕੈਨੇਡਾ ਵਾਸਤੇ ਕੋਈ ਇਹਨਾਂ ਨਾਲੋਂ ਬੈਟਰ ਪਲਾਨ ਹੈਗੇ ਆ ਜਾਂ ਉਹ ਵੀ ਅਜੇ ਸਿਰਫ ਪਾਵਰ ਚ ਆਉਣ ਲਈ ਸਾਰੀ ਗੇਮ ਖੇਡ ਰਹੇ ਆ?
ਦੇਖੋ, ਮੈਂ ਇਹ ਬਹੁਤ ਚੰਗੀ ਤਰ੍ਹਾਂ ਇਸ ਚੀਜ਼ ਨੂੰ ਘੋਖਦਾ ਵੀ ਹਾਂ ਵੀ ਕੀ ਜਿਹੜੀ ਕੈਨੇਡਾ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਇਸ ਵਕਤ ਕੀ ਹੈ।
ਹੂੰ ਹੂੰ
We are in a very confusing state, ਬਹੁਤ ਡਿਫੀਕਲਟ ਸਿਚੁਏਸ਼ਨ ਦੇ ਵਿੱਚ ਹੈਗਾ।
ਹੂੰ
ਤੇ ਮੈਨੂੰ ਇਹ ਲੱਗਦਾ ਵੀ ਜਿਹੜਾ ਕੈਨੇਡੀਅਨ ਪਾਪੂਲੇਸ਼ਨ ਵਾਸਤੇ ਇਹ ਬਿਹਤਰ ਇਹੀ ਹੋਊਗਾ ਵੀ ਜਿਹੜੀ ਅਗਲੀ ਸਰਕਾਰ ਵੀ ਆਉਂਦੀ ਹੈ, ਉਹ ਕਿਸੇ ਨੂੰ ਚਾਬੀ ਜਿਹੜੀ ਆ ਪੂਰੀ ਨਹੀਂ ਫੜਾਉਣੀ ਚਾਹੀਦੀ। ਜਿਹੜੀ ਪਾਰਲੀਮੈਂਟ ਜੇ ਹੋਵੇ, ਜੇ ਮਾਈਨੋਰਿਟੀ ਗਵਰਨਮੈਂਟ ਹੈ, ਇਹਦੇ ਚਾਂਸਸ ਵੀ ਹੈਗੇ ਨੇ ਵੀ ਜਿਹੜੀ ਗਵਰਨਮੈਂਟ ਹੋ ਸਕਦਾ ਤਾਂ ਐਂ ਲੱਗਦਾ ਵੀ ਜਿਹੜੇ ਨੰਬਰ ਨੇ ਵੀ ਉਹ ਕੰਜ਼ਰਵੇਟਿਵ ਪਾਰਟੀ ਦੀ ਹੀ ਆਵੇਗੀ, ਹੈ ਨਾ? ਪਰ ਜੇ ਉਹਨਾਂ ਦੀ
ਪਰ ਸਰ, ਮਿਨੋਰਟੀ ਗਵਰਨਮੈਂਟ ਦਾ ਵੀ ਆਪਾਂ ਸਵਾਦ ਚੱਖ ਲਿਆ, ਜਿਹੜੀ ਹੁਣ ਲਾਸਟ ਮਿਨੋਰਟੀ ਗਵਰਨਮੈਂਟ ਹੀ ਚੱਲ ਰਹੀ ਆ ਹੁਣ ਤੱਕ, ਜਿਹੜੇ ਪਿਛਲੇ 3 3.5 ਸਾਲ ਤੋਂ, ਤੇ ਉਹਦੇ ਵਿੱਚ ਵੀ ਜਗਮੀਤ ਰੀਵੀ, ਚਲੋ ਮੰਨ ਲਓ ਜਗਮੀਤ ਦੇ ਸਹਾਰੇ ਖੜੀ ਸੀ, ਉਹਨਾਂ ਦੀਆਂ ਪਾਲਿਸੀਆਂ ਨੂੰ ਕਿੰਨਾ ਕੁ ਇੰਪਲੀਮੈਂਟ ਕਰ ਸਕਿਆ?
ਹਾਂਜੀ,
ਚਲੋ ਭਾਵੇਂ ਉਹ ਜਿੱਦਾਂ ਦੀਆਂ ਵੀ ਉਹਨਾਂ ਦੀ ਸੀ, ਉਹਨਾਂ ਨਾਲ ਕੋਈ ਸਹਿਮਤ ਹੈ ਚਾਹੇ ਨਹੀਂ, ਮੈਨੂੰ ਨਹੀਂ ਲੱਗਦਾ ਕਿ ਜਿਹੜੀ ਹੰਗ ਪਾਰਲੀਮੈਂਟ ਆ ਉਹਦੇ ਵਿੱਚ ਵੀ ਜਿਹੜੇ ਦੂਜੇ ਗਰੁੱਪ ਆ ਕੋਈ ਪ੍ਰੈਸ਼ਰ ਨਾਲ ਆਪਣਾ ਮਕਸਦ ਸਿੱਧਾ ਕਰ ਸਕਦੇ ਆ।
ਹਾਂ, ਦੇਖੋ, ਜਿਹੜੇ ਦੂਸਰੇ ਗਰੁੱਪ ਹੈ, ਹੁਣ ਜਿਵੇਂ ਜਗਮੀਤ ਦੀ ਆਪਾਂ ਗੱਲ ਕਰਦੇ ਹਾਂ, ਜਗਦੀਪ ਨੇ ਆਪਣੇ ਡੈਂਟਲ ਕੇਅਰ ਦਾ ਕਹਾਇਆ, ਹੋਰ ਵੀ ਜਿਹੜੇ ਉਹਨੇ ਦੋ ਤਿੰਨ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਪਣੀਆਂ ਉਹ ਚਾਹੁੰਦਾ ਸੀ, ਉਹਨੇ ਆਪਣੇ ਆਪਣੇ ਕਰਾ ਲਈਆਂ ਨੇ, ਹਨਾ? ਇਸ ਕਰਕੇ ਉਹਨੂੰ ਇਹ ਤਾਂ ਕਹਿ ਨਹੀਂ ਸਕਦੇ ਵੀ ਉਹ ਆਪਣੇ ਪਾਰਟੀ ਦੇ ਹਿਸਾਬ ਦੇ ਨਾਲ ਕੋਈ ਇਫੈਕਟਿਵ ਲੀਡਰ ਨਹੀਂ ਹੈ। ਇਫੈਕਟਿਵ ਲੀਡਰ ਰਿਹਾ ਉਹ, ਹਨਾ?
ਹੂੰ ਹੂੰ
ਤੋ ਇਸ ਕਰਕੇ ਕਿਉਂਕਿ ਜਦੋਂ ਜਿਹੜੀ ਕੰਜ਼ਰਵੇਟਿਵ ਪਾਰਟੀ ਦੀ, ਮੈਂ ਕਾਫੀ ਇਹਨਾਂ ਵਿੱਚ ਇਨਵੋਲਵ ਵੀ ਰਿਹਾ ਹੈਗਾ ਪਿਛਲੇ 10 ਸਾਲ ਤੋਂ। ਮੈਂ ਕਿਸੇ ਪਾਰਟੀ ਦਾ ਬਿਲਕੁਲ ਮੈਂਬਰ ਨਹੀਂ ਹੈਗਾ ਵੈਸੇ ਤੇ, ਪਰ ਮੈਂ ਇਹਨਾਂ ਦੇ ਵਿੱਚ ਰਿਹਾ ਹੈਗਾ। ਪਰ ਇਹਨਾਂ ਦਾ ਮੇਰਾ ਆਪਣਾ ਐਕਸਪੀਰੀਅੰਸ ਇਹ ਹੈ ਵੀ ਜਦੋਂ ਇਹਨਾਂ ਦੇ ਕੋਲੇ ਮੈਜੋਰਿਟੀ ਆ ਜਾਂਦੀ ਹੈ ਤਾਂ ਇਹਨਾਂ ਦੇ ਸਿਰ ਜਿਹੜੇ ਐਡੇ ਐਡੇ ਵੱਡੇ ਹੋ ਜਾਂਦੇ, ਫਿਰ ਇਹ ਗੱਲ ਨਹੀਂ ਕਿਸੇ ਦੀ ਮੰਨਦੇ, ਹਨਾ?
ਹੂੰ
ਜਦੋਂ ਵੀ ਇਹਨਾਂ ਕੋਲੇ ਮੈਜੋਰਿਟੀ ਆ ਜਾਂਦੀ ਹੈ, then basically they don't listen to. ਹੁਣ ਦੇਖੋ, ਹੁਣ ਇਹਨਾਂ ਨੇ ਮੰਦਰਾਂ 'ਚ ਵੀ ਜਾਣਾ, ਗੁਰਦੁਆਰਿਆਂ 'ਚ ਵੀ ਜਾਣਾ, ਲੋਕਾਂ ਨਾਲ ਹੱਥ ਵੀ ਮਿਲਾਉਣੇ ਆ, ਪਰੌਂਠੇ ਵੀ ਖਾਣੇ ਆ, ਸਮੋਸੇ ਵੀ ਖਾਣੇ ਆ, ਸਾਰੇ ਆਪਸ ਵਿੱਚ ਹੀ ਇਹਨਾਂ ਨੇ ਸਾਰਾ ਕੁਝ ਕਰਨਾ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਾ ਕੇ ਸਾਰੇ ਕੁਝ ਇਹਨਾਂ ਨੇ ਕਰਨਾ। ਤੇ ਜਦੋਂ ਇਹਨਾਂ ਦੀ ਮੈਜੋਰਿਟੀ ਆ ਗਈ ਹੈ ਤਾਂ ਇਹਨਾਂ ਨੇ ਜੇ ਇਸ ਵਕਤ ਉਹਨਾਂ ਨੂੰ ਸਪੋਰਟ ਦੀ ਲੋੜ ਹੈ ਜਿਹੜੇ ਆਪਣੇ ਇਮੀਗ੍ਰੇਸ਼ਨ ਇਮੀਗ੍ਰੈਂਟ ਦਾ ਕੋਟਾ ਹੈਗਾ, ਐਥਨਿਕ ਗਰੁੱਪ ਉਹਨਾਂ ਜ਼ਿਆਦਾ।
ਐਥਨਿਕ ਗਰੁੱਪ, ਜਿਹੜੇ ਐਥਨਿਕ ਗਰੁੱਪ ਨੇ ਜਿੰਨੇ ਵੀ। ਹਾਂਜੀ ਹਾਂਜੀ
ਜਿਹੜਾ ਇਹਨਾਂ ਦਾ ਮਾਰਜਨ ਵਾਲੇ ਜਿਹੜੇ ਜਿਹੜੇ ਬੰਦੇ ਇਹਨਾਂ ਦੇ ਚੀਫ ਆਫ the staff ਬਣਨਗੇ ਜਾਂ ਇਹੋ ਜਿਹੇ ਬਣਨਗੇ, ਉਹ ਹੁਣ ਸਾਈਡਾਂ ਤੇ ਬੈਠੇ ਹੁੰਦੇ ਪਹਿਲਾਂ, ਹਨਾ, ਤੇ ਜਾਂ ਉਹ ਅੰਦਰ ਬੈਠੇ ਹੁੰਦੇ ਆ, ਉਹ ਆਪਦੇ ਫੇਸ ਨਹੀਂ ਦਿਖਾਉਂਦੇ ਵੀ ਤੂੰ ਬਾਹਲਾ ਚਿੱਟਾ ਲੱਗਦਾ, ਤੂੰ ਬਾਹਲਾ ਰੇਸਿਸਟ ਲੱਗਦਾ, ਤੂੰ ਤੇਰੀ ਆਹ ਹਿਸਟਰੀ ਹੈ, ਤੂੰ ਆਹ ਬੋਲਿਆ ਕਿਵੇਂ, ਇਸ ਕਰਕੇ ਤੁਸੀਂ ਰਹੋ ਪਿੱਛੇ, ਹਨਾ।
ਹੂੰ
ਜਦੋਂ ਜਿੱਦਣ ਚਾਬੀ ਮਿਲ ਗਈ, ਜਿੱਦਣ ਮੈਜੋਰਿਟੀ ਆ ਗਈ, ਉਦਣ ਉਹ ਸਾਰੇ ਮੇਨ ਗੇਮ 'ਚ ਹੋਣਗੇ, ਇਹ ਸਾਰੇ ਬੰਦੇ ਪਿੱਛੇ ਹੋਣਗੇ, ਇਹ ਫਿਰ ਲਾਈਨ 'ਚ ਲੱਗੇ ਹੋਣਗੇ ਸਾਰੇ, ਹਨਾ।
ਹੂੰ
ਤੇ ਇਸ ਕਰਕੇ ਮੇਰੀ ਆਪਣੀ ਇਹ ਹੈਗੀ ਹੈ ਕਿ ਮੈਂ ਜਦੋਂ ਸਿਟੀਜ਼ਨਸ਼ਿਪ ਜੱਜ ਸੀਗਾ, ਮੈਂ ਤੁਹਾਨੂੰ ਅੱਗੇ ਵੀ ਇਹਦੀ ਗੱਲ ਆਮ ਤੌਰ ਤੇ ਕਰਦਾ, ਮੈਂ ਜਿਹੜੇ ਸਾਡੇ ਐਮਪੀ ਸੀਗੇ ਸਾਰੇ, ਆਹ ਟਿਮ ਉੱਪਲ ਹੋਣੀ, ਬਲ ਗੋਸਲ ਹੋਣੀ, ਦਵਿੰਦਰ ਸ਼ੋਰੀ ਹੋਣੀ, I have no shame in taking their name, ਇਹਨਾਂ ਦੀ ਮਿੰਨਤਾਂ ਕਰ ਹਟਿਆ ਵੀ ਇਹ ਬਿੱਲ ਨਾ ਪਾਸ ਹੋਣ ਦਿਓ, ਇਹ ਇੱਕ ਬਹੁਤ ਗਲਤ ਹੈ, ਤੁਹਾਡੇ ਬਹੁਤ ਛਿੱਤਰ ਪੈਣਗੇ।
ਬਿਲਕੁਲ।
ਇਹ ਮੈਂ ਇਹਨਾਂ ਨੂੰ ਇਹ ਦੱਸਿਆ ਵੀ ਤੁਸੀਂ ਇਸ ਬਿੱਲ ਦੇ ਨਾਲ ਜਿਹੜਾ 22% ਪਾਪੂਲੇਸ਼ਨ ਹੈ ਇਸ ਮੁਲਕ ਦੀ, ਜਿਹੜੇ ਇੱਥੇ ਨਹੀਂ ਜੰਮੇ ਹੋਏ, ਉਹਨਾਂ ਕੋਲੇ ਸ਼ਹਿਰੀਅਤ ਹੈ, ਉਹਨਾਂ ਨੂੰ ਤੁਸੀਂ ਸੈਕੰਡ ਕਲਾਸ ਸਿਟੀਜ਼ਨ ਬਣਾ ਰਹੇ ਹੋ।
ਹੂੰ ਹੂੰ
ਉਹ ਨਹੀਂ ਨਹੀਂ ਭਾਜੀ, ਉਹ ਠੀਕ ਆ ਜੀ, ਫਲਾਣਾ, ਕਿਸੇ ਨੇ ਇਹਨਾਂ ਨੇ ਡੱਕਾ ਨਹੀਂ ਕੀਤਾ, ਹਨਾ। ਤੇ ਮੈਂ ਜਿੰਨਾ ਰੌਲਾ ਪਾਉਣਾ ਸੀ ਐਜ਼ ਅ ਜੱਜ ਇਨ ਕੈਮਰਾ ਬਹੁਤ ਰੌਲਾ ਪਾਇਆ, ਈਵਨ ਮਿਨਿਸਟਰ ਦੇ ਆਫਿਸ ਤੱਕ ਮੈਂ ਜਾ ਕੇ ਉਹਨਾਂ ਨੂੰ ਇਹ ਗੱਲ ਕਹੀ, ਹਨਾ, ਵੀ ਇਹ ਠੀਕ ਨਹੀਂ ਹੈ। ਜਿੱਦਣ ਉਹਨਾਂ ਦਾ ਬਿੱਲ ਪਾਸ ਹੋ ਗਿਆ, ਮੈਂ ਉਦੋਂ ਉਹ ਰਿਜ਼ਾਈਨ ਕਰਤਾ ਸੀ।
ਹੂੰ
ਤੇ ਇਸ ਕਰਕੇ ਕਿ ਜਿਹੜੇ ਤੁਸੀਂ ਕਿਉਂਕਿ ਪਰ ਇਹਨਾਂ ਲੋਕਾਂ ਦੇ ਵਿੱਚ ਇੰਨੀ ਫਿਰ ਉਹ ਇਹ ਵੀ ਮੈਂ ਇਹਨਾਂ ਨੂੰ ਬਾਅਦ ਦੇ ਵਿੱਚ ਜਦੋਂ 2015 ਦੀ ਇਲੈਕਸ਼ਨ ਆਈ, ਹਾਲਾਂਕਿ ਮੈਂ ਉਦੋਂ ਪਾਰਟੀ ਦੇ ਵਿੱਚ ਮਤ ਸੀਗਾ, ਤੇ ਮੈਂ ਇਹਨਾਂ ਨੂੰ ਉਸ ਨੂੰ ਡਿਫੈਂਡ ਕਰਨ ਵਾਸਤੇ ਵੀ ਮੈਂ ਰੇਡੀਓ ਤੇ ਗਿਆ। ਇਹ ਫਿਰ ਕੋਈ ਬੰਦਾ ਇਹਨਾਂ ਚੋਂ ਡਿਫੈਂਡ ਵੀ ਨਹੀਂ ਸੀ ਉਹਨੂੰ ਕਰ ਸਕਦਾ ਚੰਗੀ ਤਰ੍ਹਾਂ। ਚਲੋ ਮੈਂ ਸੋਚਿਆ ਵੀ ਚਲੋ ਪਾਰਟੀ ਦੇ ਵਿੱਚ ਰਹਿੰਦੇ ਹਾਂ, ਇਹ ਤੋਂ ਬਾਅਦ ਫਿਰ ਆਪਾਂ ਚੇਂਜ ਕਰਾਂਗੇ।
ਹੂੰ ਹੂੰ ਹੂੰ
ਫਿਰ ਇਹਨਾਂ ਦੀ ਗਵਰਨਮੈਂਟ ਹਾਰ ਗਈ ਤੇ ਲਿਬਰਲ ਵਾਲਿਆਂ ਨੇ ਪਹਿਲਾ ਬਿੱਲ ਇਹੀ ਲੈ ਕੇ ਆਂਦਾ, ਉਹਨਾਂ ਨੇ 6 ਮਹੀਨਿਆਂ 'ਚ ਸਾਰੀ ਚੀਜ਼ ਰਿਵਰਸ ਕਰਤੀ, ਹਨਾ, ਤੇ ਇਹ ਆਪਣੇ ਇਲੈਕਸ਼ਨ ਹਾਰ ਗਏ।
ਹੂੰ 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 ਹੂੰ
ਬਾਅਦ ਦੇ ਵਿੱਚ ਇਹ ਤੇ ਰੀ ਨਹੀਂ ਕਰਦੇ ਫਿਰ, ਹਾਂ ਭਾਜੀ ਤੁਹਾਡੀ ਗੱਲ ਸਹੀ ਸੀ, ਤੁਹਾਡਾ ਫਲਾਨਾ ਸੀ, ਢਿਮਕਾ ਸੀ। ਤੇ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਵੀ ਇਹ ਫਿਰ ਉਦੋਂ ਗੱਲ ਨਹੀਂ ਕਿਸੇ ਦੀ ਮੰਨਦੇ, ਉਦੋਂ ਬਿਲਕੁਲ ਨਹੀਂ ਮੰਨਦੇ। ਫਿਰ ਇਹ ਜਿਹੜੀ ਈਵਨ ਜੈਨੂਇਨ ਗੱਲ ਕਿਸੇ ਨੂੰ ਪੁੱਛ ਕੇ ਵੀ ਨਹੀਂ ਕਰਦੇ, ਤੇ ਇਸ ਕਰਕੇ ਇਹ ਬਹੁਤ ਡੇਂਜਰਸ ਹੈ।
ਪਰ
ਐਂਡ ਦੂਜਾ ਜਿਹੜਾ ਪੁਆਇੰਟ ਹੈ, ਜਿਹੜਾ ਬਹੁਤ ਸੀਰੀਅਸ ਪੁਆਇੰਟ ਹੈ, ਜਿਹੜੇ ਪੰਜਾਬੀ ਬੰਦੇ ਨੇ ਖਾਸ ਕਰਕੇ, ਉਹਨਾਂ ਨੂੰ ਇਹ ਬਹੁਤ ਧਿਆਨ ਦੇ ਨਾਲ ਇਹਦੇ ਉੱਤੇ ਗੱਲ ਕਰਨੀ ਚਾਹੀਦੀ ਹੈ। ਆਪਾਂ ਨਾਰਮਲ ਕੀ ਹੁੰਦਾ ਵੀ ਜਿਹੜੀਆਂ ਇੱਥੇ ਆਰਗੇਨਾਈਜੇਸ਼ਨਸ ਨੇ ਬਣੀਆਂ, ਕੋਈ ਵਾਲੰਟੀਅਰ ਆਰਗੇਨਾਈਜੇਸ਼ਨ ਹੈ ਕਿਵੇਂ ਹੈ ਨਾ, ਉਹਦੇ ਵਿੱਚ ਆਪਾਂ ਇਹ ਚਾਹੁੰਦੇ ਹੁੰਦੇ ਹਾਂ ਵੀ ਕੋਈ ਵੀ ਜਿਹੜੀ ਬਾਹਰਲੀ ਪਾਵਰ ਹੈ ਉਹਦਾ ਕੋਈ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ। ਇਹ ਇੱਕ ਜਿਹੜਾ ਸਾਡਾ ਐਜ਼ ਏ ਕੈਨੇਡੀਅਨ ਸਿਟੀਜ਼ਨ ਹਰ ਇੱਕ ਬੰਦੇ ਦਾ ਇਹ ਹੈਗਾ ਵੀ ਕਿਸੇ ਵੀ ਆਰਗੇਨਾਈਜੇਸ਼ਨ 'ਚ ਉਹ 'ਚ ਨਾ ਵੜੋ ਜਿਹਦੇ ਵਿੱਚ ਨਾ ਕੋਈ ਫੋਰਨ ਪਾਵਰ ਉਹਨੂੰ ਰਨ ਕਰਦੀ ਹੋਵੇ।
ਹੂੰ ਹੂੰ
ਤੇ ਅਸੀਂ ਇੱਕ ਪਾਰਟੀ ਇਹ ਜੀ ਨੂੰ ਗਵਰਨਮੈਂਟ ਬਣਾਉਣ ਦੀ ਮਤਲਬ ਪੜਾਅ ਤੇ ਲਿਆ ਕੇ ਖੜਾ ਕਰਤਾ, ਜਿਹਦੇ ਉੱਤੇ ਕਿ ਮਤਲਬ ਬਹੁਤ ਵੱਡੇ ਵੱਡੇ ਇਲਜ਼ਾਮ ਲੱਗੇ ਹੋਏ ਨੇ ਵੀ ਤੁਸੀਂ ਦੱਸੋ ਵੀ ਜਿਹੜਾ ਜਿਹੜਾ ਚਾਰਲੀ ਐਂਗਸ ਜਿਹੜਾ ਸੀਗਾ ਐਨਡੀਪੀ ਦਾ ਐਮਪੀ, ਕਹਿੰਦਾ ਵੀ ਤੁਸੀਂ ਪਿਛਲੇ 48 ਘੰਟਿਆਂ ਵਿੱਚ 1,70,000 ਮੈਂਬਰ ਕਿਵੇਂ ਸਾਈਨ ਕੀਤਾ? ਠੀਕ ਹੈ, ਤੇ ਉਹ ਇਹ ਕੁਐਸਚਨ ਉਹਨਾਂ ਨੂੰ ਜਿਹੜੀਆਂ ਏਜੰਸੀਜ਼ ਆਪਣੇ ਪੁੱਛ ਰਹੀਆਂ ਨੇ ਹੈ। ਤੇ and it is very dangerous to have a party which is ਉਹਨਾਂ ਦੀ ਲੀਡਰਸ਼ਿਪ ਰੇਸ ਜਿਹੜੀ ਹੈਗੀ ਹੈ, ਉਹ ਫੋਰਨ ਪਾਵਰ ਦੇ ਨਾਲ ਉਹਦਾ ਇਨਫਲੂਐਂਸ ਹੈ, ਤੇ ਉਹ ਪਾਰਟੀ ਦਾ ਲੀਡਰ ਹੈ ਜਿਹੜਾ ਕਿ ਪ੍ਰਾਈਮ ਮਿਨਿਸਟਰ ਬਣਨਾ ਚਾਹੁੰਦਾ ਤੇ ਬਣਨ ਦੇ ਪੜਾਅ ਦੇ ਉੱਤੇ ਖੜਾ, ਉਹਦੀ ਪੋਸੀਬਿਲਿਟੀ ਬਹੁਤ ਜ਼ਿਆਦਾ ਹੈਗੀ ਹੈ, ਉਹ ਬੰਦਾ ਕਲੀਅਰੈਂਸ ਨਹੀਂ ਲੈ ਰਿਹਾ ਜਿਹੜੀ ਟੌਪ ਟੌਪ ਕਲੀਅਰੈਂਸ ਹੁੰਦੀ ਹੈ ਨਾ। ਐਂਡ ਉਹ ਜਿਹੜਾ ਬੰਦਾ ਜਿਹੜੇ ਦੂਸਰੇ ਲੀਡਰ ਨੂੰ ਚੈਲੰਜ ਕਰ ਰਿਹਾ, ਜਿਹੜਾ ਪ੍ਰਾਈਮ ਮਿਨਿਸਟਰ ਨੂੰ, ਵੀ ਤੂੰ ਦੇ ਤੇਰੇ ਕੋਲ ਨਾਂ ਹੈਗੀ ਆ, ਤੂੰ ਨਾਂ ਕਿਉਂ ਨਹੀਂ ਲੈਂਦਾ? ਦੇਖੋ, ਜਿਹੜਾ ਦੇਖੋ ਉਸ ਨੂੰ ਸਭ ਪਤਾ, ਇਹ ਪਹਿਲਾਂ ਮਿਨਿਸਟਰ ਰਿਹਾ ਹੋਇਆ, ਟੌਪ ਟੌਪ ਕਲੀਅਰੈਂਸ ਇਹਦੇ ਕੋਲ ਸੀਗੀ, ਉਹ 5 ਸਾਲਾਂ ਬਾਅਦ ਐਕਸਪਾਇਰ, ਮਤਲਬ ਉਹ ਜੇ ਹੋ ਜਾਂਦੀ ਹੈ, ਤੇ ਉਹਨੂੰ ਪਤਾ ਹੈ ਵੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਜਿਹੜੀਆਂ ਇੰਟੈਲੀਜੈਂਸ ਦਿੰਦੀ ਹੈ, ਉਹ ਤੁਹਾਨੇ ਆਪਣੇ ਫੈਸਲੇ ਜਿਹੜੇ ਨੇ ਉਹ ਇਨਫੋਰਮੇਸ਼ਨ ਨੂੰ ਧਿਆਨ 'ਚ ਰੱਖ ਕੇ ਕਰਨ ਵਾਸਤੇ ਤੁਹਾਨੂੰ ਉਹ ਇਨਫੋਰਮੇਸ਼ਨ ਦਿੰਦੀ ਹੈ, ਨਾ ਕਿ ਉਹ ਬੰਦਿਆਂ ਦੇ ਨਾਂ ਲੈਣ ਵਾਸਤੇ। ਕਿਉਂਕਿ ਉਹ ਜਿਹੜੀਆਂ ਏਜੰਸੀਜ਼ ਨੇ, ਇੰਟੈਲੀਜੈਂਸ ਹੁੰਦੀ ਆ, ਉਹਦੀ ਜਿਹੜੀ ਇਨਫੋਰਮੇਸ਼ਨ ਕਲੈਕਟ ਕਰਨ ਦਾ ਤਰੀਕਾ ਤਾਂ ਉਹ ਕੋਰਟਾਂ ਵਿੱਚ ਤੁਸੀਂ ਉਹਨੂੰ ਨਹੀਂ ਇਸ ਤਰ੍ਹਾਂ ਲੈ ਕੇ ਜਾ ਸਕਦੇ ਸਿੱਧਾ। ਇਸ ਕਰਕੇ ਉਸ ਨੂੰ ਉਹ ਜਿਹੜੇ ਸਹੁੰ ਖਾਧੀ ਹੋਈ ਆ ਵੀ ਮੈਂ ਬਾਹਰ ਨਹੀਂ ਨਾਂ ਦੱਸੂਗਾ, ਪਰ ਆਪਣਾ ਬਿਹੇਵੀਅਰ ਉਸ ਹਿਸਾਬ ਦੇ ਨਾਲ ਕੰਡਕਟ ਕਰੂੰਗਾ ਤਾਂ ਕਿ ਮੈਨੂੰ ਪਤਾ ਲੱਗੇ ਵੀ ਆਹ ਬੰਦਾ ਜੇ ਇਹਦੇ ਉੱਤੇ ਮੈਨੂੰ ਸ਼ੱਕ ਹੈ ਤਾਂ ਇਹਨੂੰ ਮੈਂ ਕਿਸੇ ਉਹੇ ਜਿਹੀ ਕਮੇਟੀ 'ਚ ਨਾ ਪਾਵਾਂ ਜਿੱਥੇ ਇਹ ਕੋਈ ਇਹਦਾ ਜਿਹੜਾ ਕਨਫਲਿਕਟ ਆਫ ਇੰਟਰਸਟ ਹੈ ਉਹ ਸਾਨੂੰ ਖਰਾਬ ਖਰਾਬ ਕਰ ਸਕੇ, ਹਨਾ। ਇਸ ਕਰਕੇ ਇਹ ਕਲੀਅਰੈਂਸ ਨਹੀਂ ਲੈ ਰਿਹਾ ਤਾਂ ਕਰਕੇ, ਕਿਉਂਕਿ ਆਪਣੇ ਆਪ ਨੂੰ ਖੁੱਲ੍ਹਾ ਰੱਖਣ ਵਾਸਤੇ, ਕਿਉਂਕਿ ਜੇ ਇਹਨੇ ਕਲੀਅਰੈਂਸ ਲੈ ਲਈ ਫਿਰ ਇਹਨੂੰ ਸਾਰਾ ਚੀਜ਼ਾਂ ਦਾ ਪਤਾ ਲੱਗ ਜਾਣਾ ਵੀ ਆਹ ਬੰਦਾ ਮੇਰੀ ਪਾਰਟੀ 'ਚ ਆਹ ਪਾਰਟੀ 'ਚ ਆਹ ਐਂ ਹੋ ਰਿਹਾ। ਫਿਰ ਜਦੋਂ ਉਹ ਬੋਲੂਗਾ ਤਾਂ ਇਹਨੂੰ ਕ੍ਰਿਮੀਨਲੀ ਚਾਰਜ ਕੀਤਾ ਕੀਤਾ ਜਾ ਸਕਦਾ। ਜਿਹੜਾ ਬੰਦਾ ਜਿਹੜੀ ਇੰਟੈਲੀਜੈਂਸ ਨੇ ਜੇ ਤੁਹਾਨੂੰ ਕੋਈ ਖਬਰ ਦਿੱਤੀ ਹੈ, ਉਹ ਜੇ ਜਾ ਕੇ ਬਾਹਰ ਮਤਲਬ ਉਹ ਉਹਦੀ ਗੱਲ ਕਰਦਾ ਤਾਂ ਉਹਨੂੰ ਜਿਹੜਾ ਇਨਫੋਰਮੇਸ਼ਨ ਐਕਟ ਦੇ ਰਾਹੀਂ ਉਹਨੂੰ ਫਿਰ ਕ੍ਰਿਮੀਨਲੀ ਚਾਰਜ ਕੀਤਾ ਜਾਂਦਾ। So he is basically asking Prime Minister to break the law. ਤੋ ਪਰ ਇਹ ਲੋਕਾਂ ਨੂੰ ਬੁੱਧੂ ਬਣਾ ਰਿਹਾ। ਜਿਹੜੀ ਆਪਣੀ ਆਪਣੀ ਇਹਨਾਂ ਦੀ ਬੇਸ ਹੈ, ਉਹ ਬੇਸ ਨੂੰ ਹਾਂ ਦੇਖਿਆ ਵੀ ਹਾਂ ਜੇ ਹਾਂ
ਪਰ ਇਸ ਮਾਮਲੇ 'ਚ ਜਗਮੀਤ ਦਾ ਬਿਆਨ ਆਇਆ ਸੀ ਪਿੱਛੇ ਜੇ ਕਿ ਜਿਹੜੀ ਐਨਡੀਪੀ ਦੇ ਲੀਡਰ ਆ ਜਾਂ ਜਿਹੜੇ ਲਿਬਰਲ ਲੀਡਰ ਆ, ਉਹਨਾਂ ਬਾਰੇ ਸਾਰੀ ਜਾਣਕਾਰੀ ਰਿਵੀਲ ਹੋ ਗਈ ਆ, ਪਰ ਕੰਜ਼ਰਵੇਟਿਵ ਪਾਰਟੀ ਵਾਲੇ ਖੁਦ ਹੀ ਆਪਣੇ ਬੰਦਿਆਂ ਦੀ ਜਿਹੜੀ ਆ ਉਹ ਸਾਹਮਣੇ ਨਹੀਂ ਆਉਣ ਦਿੰਦੇ। ਉਹਨਾਂ ਨੂੰ ਪਤਾ ਤਾਂ ਹੈਗਾ।
ਨਹੀਂ, ਦੇਖੋ, ਪਤਾ ਉਹਨਾਂ ਨੂੰ ਜਦੋਂ ਕਲੀਅਰੈਂਸ ਲੈਣਗੇ ਫਿਰ ਪਤਾ ਲੱਗੂ ਨਾ। ਹੁਣ ਉਹਨਾਂ ਨੂੰ ਭਾਵੇਂ ਪਤਾ ਹੋਵੇ, ਪਰ ਉਹ ਐਕਚੁਅਲੀ ਟੈਕਨੀਕਲੀ ਉਹ ਉਹਨਾਂ ਕੋਲ ਇਨਫੋਰਮੇਸ਼ਨ ਨਹੀਂ ਹੈ। ਉਹ ਨਾ ਇਨਫੋਰਮੇਸ਼ਨ ਹੋਣ ਕਰਕੇ ਖੁੱਲੇ ਨੇ, ਜੋ ਮਰਜ਼ੀ ਬਿਆਨ ਉਹ ਦੇ ਸਕਦੇ ਨੇ। ਇੱਕ ਵਾਰੀ ਇਨਫੋਰਮੇਸ਼ਨ ਆ ਗਈ, ਫਿਰ ਤੁਸੀਂ ਉਹ ਬਿਆਨ ਨਹੀਂ ਦੇ ਸਕਦੇ। ਹੋ ਸਕਦਾ ਇਹਦਾ ਆਪਣਾ ਨਾਮ ਵੀ ਵਿੱਚ ਹੋਵੇ, ਹਲੇ ਇਹ ਜਿਹੜੀ ਪਰਤਾਂ ਖੁੱਲ੍ਹਣੀਆਂ ਨਾ, ਇਹ ਜਦੋਂ ਉਹ ਰਿਪੋਰਟ ਕੋਈ ਰਿਲੀਜ਼ ਹੋਣੀ ਹੈ, ਮੇਰੇ ਖਿਆਲ 31 ਤਰੀਕ ਨੂੰ ਕਿਵੇਂ ਆ, ਤੁਸੀਂ ਲਾ ਲਓ ਜੇ ਕੱਲ ਨੂੰ ਕੋਈ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਹੈ, ਇਹ ਪਾਰਟੀ ਦਾ ਪ੍ਰਧਾਨ ਜਿਹੜਾ ਹੈਗਾ, ਲੀਡਰ ਹੈ ਜਿਹੜਾ ਉਸ ਪਾਰਟੀ ਦਾ ਕੰਜ਼ਰਵੇਟਿਵ ਦਾ, ਤੇ ਉਹਦਾ ਹੀ ਨਾਮ ਵਿੱਚ ਆ ਗਿਆ ਤੇ ਫਿਰ ਕੀ ਹੋਊਗਾ?
ਹੂੰ ਹੂੰ ਹੂੰ
What will happen? Totally change ਹੋਊ ਇਲੈਕਸ਼ਨ ਜਿਹੜੀ ਹੈ। ਜਿਹੜਾ ਟਰੂਡੋ ਨੇ ਜਿਹੜਾ ਸਟੈਪ ਲਿਆ ਨਾ, ਇਹ ਵੈਰੀ ਸ਼ਰੂਡ ਸਟੈਪ ਹੈ। ਮਾਰਚ ਦੇ 24 ਤੱਕ ਤਾਂ ਚਲੋ ਹੋਣਾ ਨਹੀਂਗਾ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਣੀ ਲੀਡਰਸ਼ਿਪ ਹੈਗੀ ਹੈ, ਉਹ ਕਦੇ ਵੀ 3, 4, 5 ਮਹੀਨਿਆਂ ਵਿੱਚ ਤੋਂ ਘੱਟ ਨਹੀਂ ਹੁੰਦੀ ਹੈ ਨਾ।
ਪਰ ਧਾਲੀਵਾਲ ਸਾਹਿਬ, ਹਾਂ
ਮਈ ਜੂਨ ਤੱਕ ਤਾਂ ਇਲੈਕਸ਼ਨ ਬਿਲਕੁਲ ਨਹੀਂ ਹੋਣੀ। ਉਹ ਅਕਤੂਬਰ ਤੱਕ ਵੀ ਜਾ ਸਕਦੀ ਹੈ, ਪਰ ਬੜੇ ਸਲਿਮ ਚਾਂਸਸ ਨੇ ਅਕਤੂਬਰ ਤੋਂ ਬਾਅਦ ਵੀ ਜਾ ਸਕਦੀ ਹੈ।
ਹਾਂ ਹਾਂ, ਅੱਛਾ, ਇਹ ਤੇ ਗੱਲ ਚਲੋ ਠੀਕ ਹੈ। ਮੈਂ ਹੋਰ ਇਸ਼ੂ ਵੀ ਸੀਗੇ ਤੁਹਾਡੇ ਨਾਲ ਇਕਨੋਮੀ ਵਾਲੇ, ਪਰ ਇੱਧਰ ਨੂੰ ਚੱਲ ਗਏ ਅਸੀਂ। ਇਹਦੇ ਵਿੱਚ ਤੇ ਹੁਣ ਜਿਹੜੀ ਗੱਲ ਹੈ, ਕਿਸੇ ਕੋਲ ਲੁਕੀ ਛਿਪੀ ਨਹੀਂ ਆ ਕਿ ਬਾਹਰਲੇ ਮੁਲਕਾਂ ਦੀ ਇੰਟਰਫੀਰੈਂਸ ਹਰ ਇਲੈਕਸ਼ਨ 'ਚ ਹੁੰਦੀ ਆ, ਨਾ ਸਿਰਫ ਕੈਨੇਡਾ ਦੀ। ਅਮਰੀਕਾ ਵਰਗਾ ਮੁਲਕ ਰਸ਼ੀਆ ਤੇ ਇਲਜ਼ਾਮ ਲਾਉਂਦਾ। ਹੁਣ ਐਲਨ ਮਸਕ ਨੇ ਜਿਸ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਨੂੰ ਜਿਹੜੇ ਹੈਗੇ ਆ ਬ੍ਰਿਟਨ ਦੇ, ਉਹਨਾਂ ਨੂੰ ਟਾਰਗੇਟ ਕੀਤਾ ਤੇ ਜਿਹੜੇ ਕਿੰਗ ਨੇ ਉੱਥੋਂ ਦੇ, ਉਹਨਾਂ ਨੂੰ ਲੈਟਰ ਵੀ ਲਿਖਤਾ। ਉਹ ਤੋਂ ਬਾਅਦ ਫਰਾਂਸ ਉੱਤੇ ਅਟੈਕ ਕੀਤਾ ਉਹਨਾਂ, ਜਰਮਨ ਤੇ ਕੀਤਾ, ਉਹਨਾਂ ਦੇ ਬੜੇ ਭਾਰੇ ਰਿਐਕਸ਼ਨ ਆਏ ਆ ਐਲਨ ਮਸਕ ਦੇ ਆਲੇ ਦੁਆਲੇ। ਜਿਹੜੀ ਕਿਤੇ ਨਾ ਵੀਕਨੈਸ ਸਾਡੇ 'ਚ ਦਿਖਦੀ ਆ ਕਿ ਅਸੀਂ ਰਿਐਕਟ ਨਹੀਂ ਕਰਦੇ ਸਮੇਂ ਨਾਲ, ਕਮਜ਼ੋਰ ਹੋਣ ਕਰਕੇ ਜਾਂ ਕੁਝ ਹੋਰ ਕਾਰਨਾਂ ਕਰਕੇ ਜਾਂ ਡਿਪੈਂਡੈਂਸੀ ਹੋਣ ਕਰਕੇ ਜਾਂ ਆਪਣੀ ਇਕਨੋਮਿਕ ਪੋਜੀਸ਼ਨ ਬਹੁਤ ਵੀਕ ਹੋਣ ਕਰਕੇ ਅਸੀਂ ਉਸ ਤਰ੍ਹਾਂ ਦਾ ਜਵਾਬ ਨਹੀਂ ਦੇ ਸਕਦੇ ਜਿੱਦਾਂ ਦਾ ਹਾਲਾਂ ਯੂਰਪੀਅਨ ਯੂਨੀਅਨ ਦੇ ਮੁਲਕ ਵੀ ਕੋਈ ਬਹੁਤ ਵਧੀਆ ਹਾਲਾਤ ਚੋਂ ਨਹੀਂ ਲੰਘ ਰਹੇ। ਪਰ ਤੁਸੀਂ ਦੇਖੋ, ਉਹਨਾਂ ਦਾ ਜਿਹੜੇ ਰਿਐਕਸ਼ਨ ਆਏ ਆ ਪਿਛਲੇ 3 ਦਿਨਾਂ ਦੇ, ਨਿਊਜ਼ਪੇਪਰ ਖੋਲ ਕੇ ਦੇਖ ਲਓ, ਐਲਨ ਮਸਕ ਹੋਰਾਂ ਨੂੰ ਉਹਨਾਂ ਕਰਾਰੇ ਜਵਾਬ ਦਿੱਤੇ ਆ ਤੇ ਅਸੀਂ ਬਿਲਕੁਲ ਚੁੱਪ ਬੈਠੇ ਆ। ਦੂਜੀ ਗੱਲ ਇਕਨੋਮੀ ਦੀ, ਹਾਰਪਰ ਸਾਹਿਬ ਦੇ ਵੇਲੇ ਤੁਸੀਂ ਬਹੁਤ ਸਾਰੀਆਂ ਅੰਦਰ ਦੀਆਂ ਗੱਲਾਂ ਜਾਣਦੇ ਹੋ ਨੇੜਿਓਂ, ਪਰ ਇੱਕ ਗੱਲ ਉਹਨਾਂ ਨੂੰ ਕ੍ਰੈਡਿਟ ਲੋਕੀ ਦਿੰਦੇ ਆ ਕਿ ਉਹਨਾਂ ਦੇ ਵੇਲੇ ਇਕਨੋਮੀ ਕਾਫੀ ਸਟਰੋਂਗ ਸੀ, ਜਿਹੜੀ ਟਰੂਡੋ ਦੇ ਆਉਣ ਤੋਂ ਬਾਅਦ ਲਗਾਤਾਰ ਲਗਾਤਾਰ ਅਸੀਂ ਵੀਕ ਹੁੰਦੇ ਗਏ ਤੇ ਸਾਡੀ ਇਹ ਹਾਲਤ ਬਣੀ ਆ। ਹੁਣ ਇਕਨੋਮੀ ਦੇ ਹਿਸਾਬ ਨਾਲ ਆਉਣ ਵਾਲੇ 5-10 ਸਾਲ ਨੂੰ ਤੁਸੀਂ ਕੈਨੇਡਾ ਨੂੰ ਕਿੱਥੇ ਦੇਖਦੇ ਹੋ? ਅਸੀਂ ਵਰਸ ਕੰਡੀਸ਼ਨ ਜਾਵਾਂਗੇ, ਸੰਭਲਾਂਗੇ, ਸਾਡੀ ਲੂਣੀ ਇੰਪਰੂਵ ਕਰੂਗੀ, ਲੋਕਾਂ ਦੀ ਕੋਈ ਜਿਹੜੇ ਹੈਗੇ ਆ ਲਿਵਿੰਗ ਸਟੈਂਡਰਡ ਆ ਉਹ ਮੇਨਟੇਨ ਰਹਿਣਗੇ, ਜਾਂ ਆਪਾਂ ਹੋਰ ਥਰਡ ਵਰਲਡ ਵਾਲੇ ਪਾਸੇ ਨੂੰ ਜਾਵਾਂਗੇ?
ਮੇਰਾ ਖਿਆਲ ਹੈ ਜਿਹੜੀ ਕੈਨੇਡਾ ਦੀ ਜਿਹੜੀ ਸਿਚੁਏਸ਼ਨ ਹੈ, ਉਹ ਸਟੈਗਨੇਸ਼ਨ ਹੋਏਗੀ। ਅਗਲੇ 5, 6, 7 ਸਾਲ ਸਟੈਗਨੇਸ਼ਨ ਹੋਏਗੀ। ਸਟੈਗਨੇਸ਼ਨ ਦਾ ਮਤਲਬ ਇਹ ਹੈ ਵੀ ਲੋਕੀ ਐਂ ਲੱਗੂਗਾ ਵੀ ਮੈਂ ਜਰਾ ਬਹੁਤ ਕੰਮ ਕਰ ਰਿਹਾ, ਪਰ ਮੈਂ ਅਗਾਂਹ ਨਹੀਂ ਹੋ ਰਿਹਾ, ਉਹਦੀ ਬਾਇੰਗ ਕੈਪੈਸਿਟੀ ਨਹੀਂ ਜ਼ਿਆਦਾ ਬਣ ਰਹੀ, ਉਹਦਾ ਲਾਈਫ ਸਟਾਈਲ ਜਿਹੜਾ ਇੰਪਰੂਵ ਨਹੀਂ ਹੋ ਰਿਹਾ। ਤੇ ਇਹ ਅਗਲੇ ਜਿਹੜੇ ਕੁਛ, ਖਾਸ ਕਰਕੇ ਜਿਹੜਾ ਤੁਸੀਂ ਅਗਲੇ ਜਿਹੜੇ 5-6 ਸਾਲ ਨੇ, ਉਹ ਇਸ ਤਰ੍ਹਾਂ ਹੋਏਗਾ। ਤੇ ਪਰ USA ਦੇ, ਮੈਂ ਕਹਿੰਦਾ ਵੀ USA ਦੀ ਇਕਨੋਮੀ ਵਧੀਆ ਹੋਣ ਦੇ ਨਾਲ ਤੇ ਸਾਨੂੰ ਉਹਦਾ ਫਾਇਦਾ ਹੀ ਹੋਏਗਾ, ਉਹਦਾ ਕੋਈ ਨੁਕਸਾਨ ਨਹੀਂ ਹੋਊਗਾ। ਐਂਡ ਜਿਹੜਾ ਜਿਵੇਂ ਫ੍ਰੀ ਟ੍ਰੇਡ ਵਗੈਰਾ ਵੀ ਹੈਗੇ ਨੇ, ਉਹਦੇ ਅੰਤਰਗਤ ਵੀ ਜਿਹੜਾ ਹੈਗਾ ਬਹੁਤ ਓਪਰਚੁਨਿਟੀਜ਼ ਐਸੀਆਂ ਨੇ ਕਿ ਜਿਹੜਾ ਕੈਨੇਡੀਅਨ ਪਾਪੂਲੇਸ਼ਨ ਉਸ ਚੀਜ਼ ਦਾ ਜਿਹੜਾ ਫਾਇਦਾ ਲੈ ਸਕਦੀ ਆ। ਈਵਨ ਜਿਹੜੇ ਆਪਣੇ ਲੋਕ ਨੇ, ਜਿਹੜੇ ਇੱਥੇ ਇਨਵੈਸਟਰਸ ਵੀ ਨੇ ਜਾਂ RRSPs ਨੇ ਲੋਕਾਂ ਦੀਆਂ, ਇਹ ਚੀਜ਼ਾਂ ਨੇ, ਉਹਨਾਂ ਦਾ ਵੀ ਕਾਫੀ ਪਰਸੈਂਟੇਜ ਜਿਹੜਾ ਪੈਸਾ ਜਿਹੜਾ ਹੁੰਦਾ ਉਹ US ਜਿਹੜੀ ਮਾਰਕੀਟ ਦੇ ਵਿੱਚ ਲੱਗਿਆ ਹੁੰਦਾ। ਤੋ ਇਸ ਕਰਕੇ I think ਜਿਹੜਾ USA ਦਾ ਫਾਈਨੈਂਸ਼ੀਅਲੀ ਬਿਹਤਰ ਹੋਣਾ, ਜਿਹੜਾ ਉਹਨਾਂ ਦਾ ਟ੍ਰਿਕਲ ਡਾਊਨ ਇੰਪੈਕਟ ਜਿਹੜਾ ਹੈਗਾ ਕੈਨੇਡਾ ਉੱਤੇ ਪੋਜ਼ਿਟਿਵ ਹੀ ਪਊਗਾ। ਇਦੋਂ ਖਰਾਬ ਹੋਣ ਦੇ ਚਾਂਸਸ ਵੀ ਹੈਗੇ ਨੇ ਜੇ ਤੁਸੀਂ ਕੋਈ ਮੇਜਰ ਮਿਸਟੇਕ ਜਿਹੜੀ ਹੈਗੀ ਆ ਤੁਸੀਂ ਕਰ ਦੋ, ਪਰ ਮੈਨੂੰ ਲੱਗਦਾ ਵੀ ਇਸ ਵਕਤ ਜਿਹੜੀ ਹੈ ਸਿਚੁਏਸ਼ਨ ਹੈ, ਇਦੋਂ ਡਾਲਰ ਵਗੈਰਾ ਬਾਹਲਾ ਥੱਲੇ ਜਾਣ ਦੇ ਹੋਰ ਚਾਂਸਸ ਨਹੀਂ ਹੈ। ਤੇ ਇੱਥੇ ਇੱਕ ਜਿਹੜੀ ਗੱਡੀ ਇਹ ਕਾਫੀ ਦੇਰ ਜਿਵੇਂ ਸਟਕ ਰਹੇਗੀ। ਤੇ ਮੈਂ ਜ਼ਿਆਦਾ ਚਿੰਤਤ ਹਾਂ ਜਿਹੜੇ ਆਪਣੇ 25 ਤੋਂ ਲੈ ਕੇ 40 ਸਾਲ ਤੱਕ ਦੇ ਜਿਹੜੇ ਬੱਚੇ ਨੇ ਤੇ ਉਹਨਾਂ ਦੇ ਜਿਹੜੀ ਆ ਜਿਹੜਾ ਤੁਸੀਂ ਆਪਣੇ ਕੈਰੀਅਰ ਦੇ ਇਹੋ ਜਿਹੇ ਪੜਾਅ ਦੇ ਉੱਤੇ ਹੁੰਦੇ ਹੋ ਜਿੱਥੇ ਤੁਸੀਂ ਹਰ 2 ਕੁ ਸਾਲ ਬਾਅਦ ਤੁਹਾਨੂੰ ਮਹਿਸੂਸ ਹੋਣਾ ਚਾਹੀਦਾ, ਯਾਰ ਮੈਂ ਅੱਗੇ ਨਾਲੋਂ ਪੈਸੇ ਵੀ ਜ਼ਿਆਦਾ ਬਣਾ ਰਿਹਾ, ਮੇਰੀ ਬਾਇੰਗ ਕਪੈਸਿਟੀ ਵਧੀਆ ਹੋ ਗਈ ਹੈ, ਮੈਂ ਹੁਣ ਕਾਰ ਵੀ ਚੇਂਜ ਕਰਨੀ ਹੈ, ਮੈਂ ਘਰ ਵੀ ਕਰਨਾ, ਮੈਂ ਕੱਪੜੇ ਲੈਣੇ ਆ। ਉਹ ਜੇ ਬੱਚਾ ਜਿਹੜਾ ਹੈਗਾ 25 ਤੋਂ 40 ਸਾਲ ਦਾ ਹੈਗਾ, ਜੇ ਉਹਨੂੰ ਐਂ ਲੱਗਣ ਲੱਗ ਜਾਏ ਵੀ ਮੈਂ ਤਾਂ ਜਿਵੇਂ ਫਸਿਆ ਹੋਇਆ, ਵੀ ਮੈਂ ਅਪਰਚੂਨਿਟੀ ਹੈ ਨਹੀਂ, ਜਾਂ ਜਿਹਦੇ ਕੋਲੇ 2-2.5 ਲੱਖ ਦੀ ਜੌਬ ਉਹਨੇ ਵਿਚਾਰੇ ਨੇ 8-10 ਸਾਲ ਮਿਹਨਤ ਕਰਕੇ ਕਰ ਵੀ ਲਈ, ਉਹ ਡਰਿਆ ਬੈਠਾ ਵੀ ਜੇ ਇਹ ਛੱਡਤੀ ਮੈਂ ਕੀ ਕਰੂੰਗਾ, ਮੈਨੂੰ ਤਾਂ 1 ਲੱਖ ਦੀ ਨਹੀਂ ਮਿਲਣੀ, ਹਨਾ। I see the lot of ਜਿਹੜੀ ਮੇਰੀ ਏਜ ਗਰੁੱਪ ਦੇ ਪੇਰੈਂਟਸ ਨੇ, ਉਹ ਆਪਣੇ ਬੱਚਿਆਂ ਤੋਂ ਬਹੁਤ ਚਿੰਤਤ ਨੇ। ਮੈਂ ਕਾਫੀ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਬੱਚੇ ਵਾਹਵਾ 25 25, 30 30, 35 35 ਸਾਲ ਦੇ ਨੇ ਤੇ ਉਹਨਾਂ ਕੋਲੇ ਜੌਬਸ ਨਹੀਂ ਹੈਗੀਆਂ ਅੱਛੀਆਂ and they don't see any hope also, no. So ਇਹ ਚੀਜ਼ਾਂ ਦਾ ਆਪਾਂ ਨੂੰ ਥੋੜਾ ਜਿਹਾ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ ਵੀ there should be ਜਿਹੜਾ ਕੰਟਰੀ ਆਪਣੇ ਜਿਹੜਾ ਯੂਥ ਹੈ ਜਿਹੜਾ ਉਹ ਹਿਊਮਨ ਰਿਸੋਰਸਸ ਨੂੰ ਫੁੱਲੀ ਯੂਟਿਲਾਈਜ਼ ਨਹੀਂ ਕਰ ਸਕਦਾ ਦੇਸ਼ ਦੀ ਬਿਹਤਰੀ ਵਾਸਤੇ ਤੇ ਉਹਨਾਂ ਦੇ ਆਪਣੀ ਲਾਈਫ ਨੂੰ ਇੰਪਰੂਵ ਬਣਾਉਣ ਵਾਸਤੇ, ਉਹਦੇ ਫਿਰ ਉਹ ਜਿਹੜੀ ਸਿਚੁਏਸ਼ਨ ਜਿਹੜੀ ਸਟੈਗਨੇਸ਼ਨ ਵਾਲੀ ਆ, ਉਹ ਬੜੀ ਖਤਰਨਾਕ ਜਿਹੀ ਸਿਚੁਏਸ਼ਨ ਹੋ ਸਕਦੀ ਹੈ।